ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਤੁਹਾਡੇ ਆਪਣੇ ਹੀ YouTube channel doctor ਜੀ ਖੱਤਰੀ Physiotherapy ਦੇ ਵਿੱਚ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ, ਤਾਂ ਜੋ ਵਰਜਿਸ਼ ਨੂੰ ਲੈ ਕੇ ਸੰਯਮ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ।
ਚੱਲਦੇ ਹਾਂ ਜੀ ਵੀਡੀਓ ਵੱਲ। ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਗੋਡਿਆਂ 'ਚ ਹੋਣ ਵਾਲੇ ਦਰਦ ਤੋਂ ਛੁਟਕਾਰਾ ਪਾਉਣ ਲਈ ਕੀਤੀ ਜਾਣ ਵਾਲੀ ਵਰਜਿਸ਼। ਇਸ ਵਰਜਿਸ਼ ਦਾ ਨਾਂ Knee flexion exercise ਹੈ। ਇਸ ਐਕਸਰਸਾਈਜ਼ ਨੂੰ ਕਰਨ ਲਈ ਬਿਲਕੁਲ ਸਿੱਧੇ ਲੇਟਣਾ ਹੈ ਅਤੇ ਫਿਰ ਅੱਡੀ ਨੂੰ ਚਾਦਰ ਦੇ ਨਾਲ ਟੱਚ ਕਰਦੇ ਹੋਏ ਹੌਲੀ ਹੌਲੀ ਉੱਪਰ ਵੱਲ ਨੂੰ ਗੋਡੇ ਨੂੰ ਮੋੜਨਾ ਹੈ। ਫਿਰ ਉਸੇ ਹੀ ਤਰ੍ਹਾਂ ਅੱਡੀ ਨੂੰ ਚਾਦਰ ਦੇ ਨਾਲ ਟੱਚ ਕਰਦੇ ਹੋਏ ਹੌਲੀ ਹੌਲੀ ਥੱਲੇ ਵੱਲ ਨੂੰ ਮੋੜਨਾ ਹੈ। ਇਸ ਐਕਸਰਸਾਈਜ਼ ਦੇ ਨਾਲ ਗੋਡਿਆਂ ਵਿੱਚ ਹੋ ਰਹੇ ਦਰਦ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਹ ਐਕਸਰਸਾਈਜ਼ ਦੋਨਾਂ ਪਾਸੇ ਗੋਡਿਆਂ 'ਤੇ ਕੀਤੀ ਜਾ ਸਕਦੀ ਹੈ। ਇਸ ਐਕਸਰਸਾਈਜ਼ ਦੇ ਨਾਲ ਆਪਣੀਆਂ ਮਾਸਪੇਸ਼ੀਆਂ ਦੀ ਤਾਕਤ ਵੱਧਦੀ ਹੈ ਅਤੇ ਹੱਡੀ ਦੀ ਵੀ ਮਜ਼ਬੂਤੀ ਵੱਧਦੀ ਹੈ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।